ਮੈਨੂੰ ਇੱਕ ਬੇਟਾ ਤੇ ਮੈਨੂੰ ਨਹੀਂ ਲੱਭਣਾ, ਪਰ ਮੈਨੂੰ ਜੱਜ ਸਾਹਿਬ ਨੇ ਇਨਸਾਫ ਦਿੱਤਾ। ਮੇਰੇ ਅੰਦਰ ਖੁਸ਼ੀ ਵੀ ਹੋਈ ਆ ਕਿ ਮੈਂ ਸਾਰੀਆਂ ਮਾਵਾਂ ਨੂੰ ਕਹਿੰਦੀ ਆ ਵੀ ਹਿੰਮਤ ਨਾ ਹਾਰਿਓ। ਬਹੁਤ ਔਕੜਾਂ ਆਈਆਂ ਜੀ, ਬਹੁਤ ਡਰਦੀ ਹੁੰਦੀ ਸੀ, ਰੋਂਦੀ ਨੇ ਜਾਣਾ ਤੇ ਰੋਂਦੀ ਨੇ ਆਉਣਾ ਇਕੱਲੀ ਨੇ। ਤੇ ਘਰ ਦੇ ਕਹਿੰਦੇ ਸੀ ਕਿ ਰਸਤੇ ਵਿੱਚ ਨਾ ਮਰ ਜਾਵੀਂ ਤੇ ਤੂੰ ਰਹਿਣ ਦੇ, ਛੱਡ ਪਰਾਂ ਕੇਸ ਨੂੰ। ਰਿਸ਼ਤੇਦਾਰ ਵੀ ਕਹਿੰਦੇ ਸੀ ਛੱਡ ਪਰਾਂ, ਪੁਲਿਸ ਵਾਲਿਆਂ ਨਾਲ ਮੱਥਾ ਨਹੀਂ ਤੂੰ ਲਾ ਸਕਦੀ। ਤੇ ਨਾਈ ਦੀ ਦੁਕਾਨ ਤੇ ਗਿਆ ਆ ਬਾਲ ਦੀ ਕਟਿੰਗ ਕਰਾਉਣਾ, ਉਹ ਤੇ ਪੁਲਿਸ ਵਾਲੇ ਆਏ ਸਿਵਲ ਵਰਦੀ ਦੇ ਵਿੱਚ, ਆ ਕੇ ਉਹਦੇ ਕੋਲ ਬੈਠੇ ਆ, ਪਤਾ ਨਹੀਂ ਕੀ ਗੱਲ ਹੋਈ ਤੇ ਕੀ ਨਹੀਂ, ਉਹਦੇ ਗੋਲੀ ਮਾਰਤੀ, ਹੱਥ ਤੇ ਗੋਲੀ ਮਾਰਦੇ, ਉਹਨੂੰ ਫੜ ਕੇ ਹੱਥ ਕੜੀ ਲਾ ਕੇ ਲੈ ਜਾਂਦੇ, ਪਰ ਉਹਨਾਂ ਵਿਧਵਾ ਮਾਂ ਦੇ ਪੁੱਤ ਨੂੰ ਗੋਲੀ ਨਾ ਮਾਰਦੇ। ਬਹੁਤ ਜ਼ਿਆਦਾ ਦੁੱਖ ਹੋਇਆ ਸੀ ਜੀ। ਉਦੋਂ ਦਾ ਹੀ ਸਾਡੇ ਘਰ ਦੇ ਵਿੱਚ ਹਨੇਰਾ ਪਿਆ ਆ, ਸਾਡੇ ਮਨ ਨੂੰ ਖੁਸ਼ੀਆਂ ਨਹੀਂ ਆਈਆਂ ਹੁਣ ਕਦੇ ਵੀ।
ਅੰਮ੍ਰਿਤਸਰ ਵਿਖੇ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਏ ਇੱਕ ਫਰਜ਼ੀ ਐਨਕਾਊਂਟਰ ਮਾਮਲੇ ਦੇ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਇੱਕ ਵੱਡਾ ਫੈਸਲਾ ਦਿੱਤਾ ਗਿਆ ਹੈ। ਇਸ ਐਨਕਾਊਂਟਰ ਨੂੰ ਫੇਕ ਦੱਸਦਿਆਂ ਪੀੜਤ ਪਰਿਵਾਰ ਨੂੰ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤਾ ਹੈ ਕਿ ਪੀੜਤ ਪਰਿਵਾਰ ਨੂੰ ਪੰਦਰਾਂ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਤਾਂ ਲੰਬਾ ਅਰਸਾ, ਲਗਭਗ ਬਾਰਾਂ ਵਰ੍ਹੇ ਕਾਨੂੰਨੀ ਲੜਾਈ ਲੜਨ ਵਾਲੀ ਮ੍ਰਿਤਕ ਅਰਵਿੰਦਰਪਾਲ ਸਿੰਘ ਚੀਮਾ ਦੀ ਮਾਤਾ ਦਲਜੀਤ ਕੌਰ ਸਾਡੇ ਨਾਲ ਮੌਜੂਦ ਹੈ। ਮਾਤਾ ਜੀ, ਬਹੁਤ ਲੰਬੀ ਕਾਨੂੰਨੀ ਲੜਾਈ ਲੜੀ ਤੁਸੀਂ, ਬੜੀ ਅਹ, ਹਿੰਮਤ ਦਾ ਕੰਮ ਸੀ ਜੋ ਤੁਸੀਂ ਕੀਤਾ। ਜ਼ਿਆਦਾਤਰ ਲੋਕ ਹਿੰਮਤ ਛੱਡ ਜਾਂਦੇ ਆ, ਚੁੱਪ ਕਰਕੇ ਬਹਿ ਜਾਂਦੇ ਆ।
ਨਹੀਂ, ਮੈਂ ਹਿੰਮਤ ਨਹੀਂ ਛੱਡੀ।
ਹਾਂਜੀ, ਕਿਸ ਤਰ੍ਹਾਂ ਦਾ, ਸਭ ਤੋਂ ਪਹਿਲਾਂ ਤਾਂ ਅੱਜ ਦੇ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਮੈਨੂੰ ਇੱਕ ਬੇਟਾ ਤੇ ਮੈਨੂੰ ਨਹੀਂ ਲੱਭਣਾ, ਪਰ ਮੈਨੂੰ ਜੱਜ ਸਾਹਿਬ ਨੇ ਇਨਸਾਫ ਦਿੱਤਾ। ਮੇਰੇ ਅੰਦਰ ਖੁਸ਼ੀ ਵੀ ਹੋਈ ਆ ਕਿ ਮੈਂ ਸਾਰੀਆਂ ਮਾਵਾਂ ਨੂੰ ਕਹਿੰਦੀ ਆ ਵੀ ਹਿੰਮਤ ਨਾ ਹਾਰਿਓ, ਇਹਦਾ ਫੈਸਲਾ ਆਪਾਂ ਨੂੰ ਜ਼ਰੂਰ ਮਿਲਦਾ ਜੀ।
ਕਿੰਨੀਆਂ ਕੁ ਔਕੜਾਂ ਆਈਆਂ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਉਦੋਂ ਤੋਂ ਲੈ ਕੇ ਇਸ ਅੱਜ ਇਸ ਫੈਸਲੇ ਤੱਕ?
ਬਹੁਤ ਔਕੜਾਂ ਆਈਆਂ ਜੀ, ਬਹੁਤ ਡਰਦੀ ਹੁੰਦੀ ਸੀ, ਰੋਂਦੀ ਨੇ ਜਾਣਾ ਤੇ ਰੋਂਦੀ ਨੇ ਆਉਣਾ ਇਕੱਲੀ ਨੇ। ਮੈਂ ਕਹਿਣਾ ਪਤਾ ਨਹੀਂ ਕੀ ਬਣਨਾ, ਪਤਾ ਨਹੀਂ ਕੀ ਬਣਨਾ। ਤੇ ਘਰ ਦੇ ਕਹਿੰਦੇ ਸੀ ਕਿ ਰਸਤੇ ਵਿੱਚ ਨਾ ਮਰ ਜਾਵੀਂ ਤੇ ਤੂੰ ਰਹਿਣ ਦੇ, ਛੱਡ ਪਰਾਂ ਕੇਸ ਨੂੰ। ਰਿਸ਼ਤੇਦਾਰ ਵੀ ਕਹਿੰਦੇ ਸੀ ਛੱਡ ਪਰਾਂ, ਪੁਲਿਸ ਵਾਲਿਆਂ ਨਾਲ ਮੱਥਾ ਨਹੀਂ ਤੂੰ ਲਾ ਸਕਦੀ। ਮੈਂ ਕਿਹਾ ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹ ਮੇਰੇ ਨਾਲ ਆ, ਉਹ ਲੜਾਈ ਲੜਦੇ ਪਏ ਆ, ਮੈਨੂੰ ਕੋਈ ਡਰ ਨਹੀਂ।
ਹੋਇਆ ਕੀ ਸੀਗਾ? ਜ- ਜਿਹੜੀ ਇਹ ਘਟਨਾ ਵਾਪਰੀ ਸੀ, ਕਿਸ ਤਰ੍ਹਾਂ ਵਾਪਰੀ ਸੀ, ਕਿਸ ਤਰ੍ਹਾਂ?
ਉਹ ਤੇ ਪੰਜ ਛੇ ਮਾਮਲੇ ਸੀਗੇ ਲੜਾਈ ਝਗੜੇ ਦੇ। ਮੈਨੂੰ ਹਾਂ ਬੇਟੇ ਦੇ।
ਬੇਟੇ ਤੇ
ਆਪੇ ਉਹ ਸਕੂਲ ਪਲੱਸ ਵਨ ਚ ਪੜ੍ਹਦਾ ਸੀ ਤੇ ਸਨ ਉਹ ਅਮਰਜੋਤੀ ਪੁਤਲੀ ਘਰ ਤੇ ਨਾਈ ਦੀ ਦੁਕਾਨ ਤੇ ਗਿਆ ਆ ਬਾਲ ਦੀ ਕਟਿੰਗ ਕਰਾਉਣਾ, ਉਹ ਤੇ ਪੁਲਿਸ ਵਾਲੇ ਆਏ ਸਿਵਲ ਵਰਦੀ ਦੇ ਵਿੱਚ, ਆ ਕੇ ਉਹਦੇ ਕੋਲ ਬੈਠੇ ਆ, ਪਤਾ ਨਹੀਂ ਕੀ ਗੱਲ ਹੋਈ ਤੇ ਕੀ ਨਹੀਂ, ਉਹਦੇ ਗੋਲੀ ਮਾਰਤੀ।
ਕਿੰਨੀ ਉਮਰ ਸੀ ਉਹਦੀ?
ਉਹਨਾਂ ਦਾ ਫਰਜ਼ ਬਣਦਾ ਸੀ ਪੈਰ ਤੇ ਗੋਲੀ ਮਾਰਦੇ, ਹੱਥ ਤੇ ਗੋਲੀ ਮਾਰਦੇ, ਉਹਨੂੰ ਫੜ ਕੇ ਹੱਥ ਕੜੀ ਲਾ ਕੇ ਲੈ ਜਾਂਦੇ, ਪਰ ਉਹਨਾਂ ਵਿਧਵਾ ਮਾਂ ਦੇ ਪੁੱਤ ਨੂੰ ਗੋਲੀ ਨਾ ਮਾਰਦੇ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਤੇਰਾਂ ਸੰਨ ਦੀ।
ਤੇ ਉਦੋਂ ਫਿਰ ਕੀ ਦੋਸ਼ ਕੀ ਲਾਏ ਸੀਗੇ ਬੇਟੇ ਤੇ ਪੁਲਿਸ ਨੇ?
ਦੋਸ਼ ਲਾਏ ਸੀ ਇਹ ਆਪਣਾ ਅੱਤਵਾਦੀ ਆ, ਇਹ ਇਹ ਕਰੈਕਟਰਲੈਸ ਆ, ਪਤਾ ਨਹੀਂ ਕੀ ਕੀ ਲਾਏ, ਮੈਨੂੰ ਤਾਂ ਉਹ ਨਾਂ ਵੀ ਨਹੀਂ ਆਉਂਦੇ ਹੈਗੇ। ਬਹੁਤ ਕੁਛ ਕਹਿੰਦੇ ਰਹੇ ਆ, ਪਰ ਮੈਂ ਇੱਕੋ ਹੀ ਸਿਦਕ ਰੱਖਿਆ ਵੀ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਦੀ ਹੱਕੋ ਹੱਕ ਨਿਬੇੜੇ ਕਰੀ, ਜੇ ਸਾਡੇ 'ਚ ਕੋਈ ਹੋਇਆ ਕਸੂਰ ਤੇ ਸਾਨੂੰ ਸਜ਼ਾ ਦੇਈ, ਨਹੀਂ ਤੇ ਉਹਨਾਂ ਨੂੰ ਸਜ਼ਾ ਜ਼ਰੂਰ ਦੇਵੀਂ।
ਜਵਾਨ ਪੁੱਤ ਨੂੰ ਆਪਣੇ ਹੱਥੀਂ ਤੋਰਨਾ ਕਿਸੇ ਵੀ ਮਾਂ ਪਿਓ ਲਈ ਇਹ ਵੱਡਾ ਦੁੱਖ ਨਹੀਂ ਹੋ ਸਕਦਾ ਕੋਈ।
ਬਹੁਤ ਜ਼ਿਆਦਾ ਦੁੱਖ ਹੋਇਆ ਸੀ ਜੀ। ਉਦੋਂ ਦਾ ਹੀ ਸਾਡੇ ਘਰ ਦੇ ਵਿੱਚ ਹਨੇਰਾ ਪਿਆ ਆ, ਸਾਡੇ ਮਨ ਨੂੰ ਖੁਸ਼ੀਆਂ ਨਹੀਂ ਆਈਆਂ ਹੁਣ ਕਦੇ ਵੀ।
ਇੱਕੋ ਹੀ ਬੇਟਾ ਸੀ?
ਨਹੀਂ, ਦੋ ਬੇਟੇ ਸੀ,
ਅੱਛਾ, ਇਹ ਵੱਡਾ ਸੀ, ਛੋਟਾ ਸੀ।
ਇਹ ਛੋਟਾ ਸੀ।
ਇੰਨੇ ਮੁਸ਼ਕਲ ਹਾਲਾਤਾਂ ਚੋਂ ਕਿੱਦਾਂ ਹਿੰਮਤ ਮਿਲੀ ਕਿ ਕਾਨੂੰਨੀ ਲੜਾਈ ਲੜਨਾ, ਇਨਸਾਫ ਲੈਣਾ ਜੀ?
ਇਹ ਮੈਂ ਆਪਣੇ ਪਤੀ ਤੋਂ ਪੰਦਰਾਂ ਦਿਨ ਮਗਰੋਂ ਮੇਰੇ ਪੈਦਾ ਹੋਇਆ ਸੀ। ਇਹ ਦੁੱਖ ਲੱਗਦਾ ਸੀ ਕਿ ਉਹਦੀ ਯਾਦਗਾਰ ਨੂੰ ਮੈਂ ਨਾ ਉੱਚਾ ਕਰਾਂ ਵੀ ਫਲਾਨਾ ਸੇ ਦੇ ਇਹ ਬੱਚੇ ਆ, ਇਹ ਏਡੇ ਚੰਗੇ ਆ, ਏਡੇ ਲਾਇਕ ਆ, ਚੰਗੇ ਸਕੂਲਾਂ 'ਚ ਪੜ੍ਹਾਉਂਗੀ, ਆਪਣੇ ਮਾਂ ਪਿਓ ਦਾ ਨਾਂ ਉੱਚਾ ਕਰਾਉਂਗੀ। ਪਰ ਇਹ ਨਹੀਂ ਸੀ ਪਤਾ ਵੀ ਜ਼ਾਲਮਾਂ ਨੇ ਇਹਨੂੰ ਮਾਰ ਹੀ ਦੇਣਾ।
ਪਤੀ ਕਦੋਂ?
ਉਹ ਉੱਨੀ ਸੌ ਨੱਬੇ 'ਚ ਮਰਿਆ, ਇਹ ਪੰਦਰਾਂ ਦਿਨ ਮਗਰੋਂ ਹੋਇਆ। ਨੱਬੇ 'ਚ ਉਹ, ਹਾਂਜੀ, ਨੱਬੇ 'ਚ ਉਹ ਪੂਰੇ ਹੋਏ ਆ ਤੇ ਭੋਗ ਵਾਲੇ ਦਿਨ ਭੋਗ ਪੈ ਗਿਆ ਤੇ ਇਹ ਪੈਦਾ ਹੋਇਆ।
ਅੱਛਾ, ਪੰਦਰਾਂ ਦਿਨ ਬਾਅਦ ਬਰਥ ਹੈ। ਅੱਛਾ ਜੀ, ਹੁਣ ਫੈਸਲੇ ਤੋਂ ਸੰਤੁਸ਼ਟ ਹੋ? ਕਿਉਂਕਿ ਅਦਾਲਤ ਨੇ ਇਸ ਗੱਲ ਤੇ ਵੀ ਇਤਰਾਜ਼ ਕੀਤਾ ਕਿ ਪਹਿਲਾਂ ਜਦੋਂ ਪੁਲਿਸ ਪਾਰਟੀ ਦੇ ਖਿਲਾਫ ਮਾਮਲਾ ਦਰਜ ਕਰਨ ਨੂੰ ਗਿਆ ਤੇ ਉਦੋਂ ਵੀ ਤਿੰਨ ਸੌ ਦੋ ਨਹੀਂ ਕੀਤਾ ਪੁਲਿਸ ਵੱਲੋਂ, ਤਿੰਨ ਸੌ ਚਾਰ ਦਾ ਮਾਮਲਾ ਦਰਜ।
ਮੈਂ ਜੀ ਬਹੁਤ ਜ਼ੋਰ ਲਾਇਆ ਵੀ ਇਹ ਤਿੰਨ ਸੌ ਦੋ ਆ, ਕਤਲ ਦਾ ਮੁਕੱਦਮਾ ਆ, ਪਰ ਇਹ ਮੇਰੀ ਪੇਸ਼ ਨਹੀਂ ਜਾਣ ਦਿੱਤੀ। ਮੈਂ ਕਿਹਾ ਚਲੋ ਜੋ ਕਰੂ ਪਰਮਾਤਮਾ ਕਰੂਗਾ, ਪਰ ਫਰਜ਼ ਤਾਂ ਬਣਦਾ ਤਿੰਨ ਸੌ ਦੋ ਦਾ ਕਤਲ।
ਹੁਣ ਕੀ ਅੱਜ ਕੀ ਫੈਸਲਾ ਹੋਇਆ?
ਅੱਜ ਫੈਸਲਾ ਹੋਇਆ ਜੀ, ਮੈਨੂੰ ਤੇ ਪਤਾ ਨਹੀਂ, ਮੈਨੂੰ ਫੋਨ ਆਇਆ ਸੀਗਾ ਵੀ ਤੁਸੀਂ ਆਪਣਾ ਕੇਸ ਜਿੱਤ ਗਏ ਆ, ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ। ਮੈਂ ਬਹੁਤ ਹਰਪ੍ਰੀਤ ਬਰਾੜ ਦਾ ਲੱਖ ਲੱਖ ਉਹਦਾ ਧੰਨਵਾਦ ਕਰਦੀ ਹਾਂ, ਜਿਹਨੇ ਮੈਨੂੰ ਛੋਟੀ ਭੈਣ ਦੇ ਸਿਰ 'ਤੇ ਹੱਥ ਰੱਖ ਕੇ ਮੇਰਾ ਇਹ ਫੈਸਲਾ ਕੀਤਾ।
ਉਹ ਮਾਪੇ, ਕਿਉਂਕਿ ਇਹ ਇੱਕ ਮਾਮਲਾ ਨਹੀਂ ਸੀ ਝੂਠੇ Fake ਐਨਕਾਊਂਟਰ ਦਾ, ਪੰਜਾਬ 'ਚ ਇਹੋ ਜਿਹੇ ਸੈਂਕੜੇ ਹਜ਼ਾਰਾਂ ਕੇਸ ਨੇ ਜਿਹੜੇ ਫਰਜ਼ੀ ਮੁਕਾਬਲੇ।
ਉਹ ਫੜੇ ਵੀ ਨਹੀਂ ਜਾਂਦੇ।
ਹਾਂਜੀ,
ਹਾਂਜੀ, ਬਹੁਤ ਵੱਡੇ ਵੱਡੇ ਅੱਤਵਾਦੀ ਬੈਠੇ ਆ, ਗੈਂਗਸਟਰ ਬੈਠੇ ਆ, ਔਰ ਜੇਲ੍ਹਾਂ 'ਚ ਬੈਠੇ ਆ, ਟੌਰ ਦੀ ਜ਼ਿੰਦਗੀ ਨਿਭਾਉਂਦੇ ਆ। ਇਹ ਤਾਂ ਮੇਰਾ ਅਜੇ ਫੁੱਲ ਭਰ ਬੱਚਾ ਸੀ, ਸੁੱਤਾ ਪਿਆ ਨਹੀਂ ਸੀ ਉੱਠਦਾ, ਜਿਹੜਾ ਇਹਨਾਂ ਨੇ ਮਾਰ ਦਿੱਤਾ। ਮੈਨੂੰ ਤੇ ਇਸ ਤੋਂ ਵੱਧ ਕੋਈ ਗੱਲ ਵੀ ਨਹੀਂ ਆਉਂਦੀ।
ਕੋਈ ਮੈਸੇਜ ਦੇਣਾ ਚਾਹੋਗੇ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਨੇ ਅੱਤਵਾਦ ਦੇ ਦੌਰਾਨ ਝੂਠੇ ਮੁਕਾਬਲਿਆਂ 'ਚ ਆਪਣੇ ਜਵਾਨ ਪੁੱਤ ਗਵਾਏ ਹੈ, ਪਰ ਤੁਹਾਡੇ ਵਾਂਗੂ ਕਾਨੂੰਨੀ ਲੜਾਈ ਨਹੀਂ ਲੜ ਸਕੇ?
ਨਹੀਂ ਜੀ ਲੜ ਸਕੇ, ਮੈਂ ਹਿੰਮਤ ਨਹੀਂ ਹਾਰੀ।
ਕੋਈ ਉਹਨਾਂ ਨੂੰ ਉਹਨਾਂ ਨੂੰ ਕੋਈ ਮੈਸੇਜ ਉਹਨਾਂ ਮਾਵਾਂ ਨੂੰ?
ਮੈਂ ਉਹਨਾਂ ਮਾਵਾਂ ਨੂੰ ਵੀ ਕਹਿੰਦੀ ਹਾਂ ਬਈ ਤੁਸੀਂ ਹਾਰਨਾ ਨਹੀਂ ਹੈਗਾ, ਇਹ ਜੰਗ ਤੁਸੀਂ ਤਕੜੇ ਹੋ ਕੇ ਲੜਨਾ। ਇਹ ਜਿਹੜੀ ਸਰਕਾਰ ਵਾ ਇਹ ਜ਼ਰੂਰ ਫੈਸਲਾ ਦਿੰਦੀ ਹੈ, ਪਰਮਾਤਮਾ ਸਿਰ 'ਤੇ ਹੱਥ ਰੱਖਦਾ।
ਤਾਂ ਬਿਲਕੁਲ ਲਗਭਗ ਬਾਈ ਵਰਿਆਂ ਦੀ ਉਮਰ ਦੇ ਵਿੱਚ ਇਸ ਨੌਜਵਾਨ ਨੂੰ ਝੂਠੇ ਐਨਕਾਊਂਟਰ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਹਲਾਕ ਕੀਤਾ ਗਿਆ।
ਝੂਠੇ ਕੇਸ ਦਾਇਰ ਕੀਤੇ ਗਏ, ਪਰ ਇਸ ਮਾਂ ਨੇ ਬੇਹੱਦ ਮੁਸ਼ਕਲ ਹਾਲਾਤਾਂ 'ਚ, ਇੱਕ ਵਿਧਵਾ ਔਰਤ ਨੇ ਬੇਹੱਦ ਔਕੜਾਂ ਨੂੰ ਪਾਰ ਕਰਦੇ ਹੋਏ ਕਾਨੂੰਨੀ ਲੜਾਈ ਲੜੀ, ਅੱਜ ਜਿੱਤ ਹਾਸਲ ਹੋਈ ਹੈ। ਮਾਨਯੋਗ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤਾ ਗਿਆ ਹੈ ਕਿ ਪੰਦਰਾਂ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਔਰ ਉਹ ਪੁਲਿਸ ਮੁਲਾਜ਼ਮਾਂ ਦੀ ਟੀਮ ਜਿਨ੍ਹਾਂ ਵੱਲੋਂ ਇਸ Fake ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ ਸੀ, ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ, ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾਵੇ। ਤੋ ਇੱਕ ਹਿੰਮਤ ਦੀ ਜਿੱਥੇ ਇਹ ਕਹਾਣੀ ਹੈ, ਕਿਉਂਕਿ ਬੇਹੱਦ ਦੁਖੀ ਸੀ ਮਾਤਾ, ਆਪਣੇ ਜਵਾਨ ਪੁੱਤ ਨੂੰ ਆਪਣੇ ਹੱਥੀਂ ਤੋਰਿਆ ਸੀ, ਪਰ ਉਸ ਦੇ ਬਾਵਜੂਦ ਹਿੰਮਤ ਦਿਖਾਉਂਦਿਆਂ ਬੁਲੰਦ ਹੌਸਲੇ ਦੇ ਨਾਲ ਇਹ ਕਾਨੂੰਨੀ ਲੜਾਈ ਲੜੀ ਤੇ ਅੱਜ ਜਿੱਤ ਹਾਸਲ ਕੀਤੀ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.